ਕੋਈ ਮਤਲਬ ਨਹੀਂ ਗਲੀ ਦੇ ਨਾਲ ਹੈਗਾ। ਸਾਡੇ ਘਰ ਇੱਥੇ ਕੁਛ ਹੋ ਜਵੇ, ਉਹਨਾਂ ਨਾਲ ਕੇ ਤੱਕਣਾ ਵੀ ਨਹੀਂ, ਕੋਈ ਬਲੈਟ ਕਰਾਵੇ ਜੇ। ਆਹ ਭਾਜੀ ਆਉਂਦੇ ਆ, ਕੰਡਾ ਭਾਜੀ ਆਉਂਦੇ ਆ, ਇਹੀ ਸਾਡਾ ਸਾਰਾ ਕੁਝ ਕਰਾਉਂਦਾ। ਐਮਸੀ ਨੂੰ ਕੋਈ ਜ਼ਿੰਮੇਵਾਰੀ ਨਹੀਂ ਹੈਗੀ।
ਕੀ ਕਿਹੜੇ ਐਮਸੀ, ਕੀ ਕੀ ਨਾਮ?
ਐਮਸੀ ਸਾਡੇ ਸ਼ਵੇਤਾ ਗੁਪਤਾ ਆ।
ਅੱਛਾ।
ਹਾਂਜੀ।
ਤਾਂ ਕਦੇ ਆਏ ਨਹੀਂ?
ਉਹ ਨਹੀਂ ਆਏ ਹੈਗੇ। ਉਹਨਾਂ ਦਾ ਸਹੁ- ਸਹੁਰਾ ਜਾਣੀ ਕਿ ਆਉਂਦਾ ਹੁੰਦਾ ਆ, ਉਹ ਮ- ਕਦੀ ਆਉਂਦਾ, ਉਹ ਵੀ ਉਹ ਵੀ ਨਹੀਂ ਆਉਂਦਾ ਹੈਗਾ। ਤੇ ਪਹਿਲਾਂ ਕਾਲਾ ਸੀਗਾ, ਕਾਲਾ ਵੀ ਗੇੜੇ ਗੂੜੇ ਤਾਂ ਮਾਰ ਕੇ ਚੱਲ ਜਾਣਾ, ਉਹ ਬਸ ਫੇਰ ਵੀ ਕੰਮ ਕਰਾਉਂਦਾ ਸੀਗਾ।
ਮਤਲਬ ਕਿ ਤੁਹਾਡੇ ਕਹਿੰਦੇ ਵੀ ਕਿ ਪ- ਜਿਹੜਾ ਕਿ ਐਮਸੀ ਨੇ ਕੰਮ ਨਹੀਂ ਕਰਾਇਆ?
ਐਮਸੀਆਂ ਨਹੀਂ ਕੰਮ ਕਰਾਇਆ। ਛੱਬੀ ਸਾਲ ਬਾਅਦ ਸਾਡੀ ਗਲੀ ਬਣੀ ਆ, ਛੱਬੀ ਸਾਲ ਬਣ ਬਾਅਦ ਬਣਨ ਲੱਗੀ ਸਾਡੀ ਗਲੀ।
ਹਾਂਜੀ, ਦੇਖੋ, ਛੱਬੀ ਸਾਲ ਬਾਅਦ, ਪੂਰੇ ਛੱਬੀ ਸਾਲ ਬਾਅਦ ਗਲੀ ਬਣੀ ਹੈ।
ਅੱਛਾ, ਛੱਬੀ ਸਾਲਾਂ ਬਾਅਦ ਗਲੀ ਬਣੀ?
ਹਾਂਜੀ, ਛੱਬੀ ਸਾਲ ਬਾਅਦ।
ਤਾਂ ਇਹ ਤਾਂ ਕਹਿੰਦੇ ਅਸੀਂ ਡਿਵੈਲਪਮੈਂਟ ਬਹੁਤ ਕੀਤੀ ਹੈ।
ਨਹੀਂ ਜੀ, ਬਿਲਕੁਲ ਨਹੀਂ, ਸਾਡੀ ਗਲੀ ਬਣੀ ਨਹੀਂ ਕਦੀ।
ਤਾਂ ਮੈਂ ਕਿ ਤੁਹਾਡੀ ਗਲੀ ਛੱਬੀ ਸਾਲਾਂ ਬਾਅਦ ਬਣੀ?
ਛੱਬੀ ਸਾਲ ਬਾਅਦ ਬਣੀ, ਅਸੀਂ ਆਪ ਗਵਾਹ ਬੈਠੇ ਆ, ਸਾਡੇ ਸਾਹਮਣੇ ਬਣੀ ਜਦੋਂ ਬਣੀ ਆ, ਉਸ ਤੋਂ ਬਾਅਦ ਛੱਬੀ ਸਾਲ ਬਾਅਦ ਬਣੀ ਆ।
ਇਹ ਡਿਵੈਲਪਮੈਂਟ ਫਿਰ ਕਿਹਨੂੰ ਇਹ ਕਹਿੰਦੇ ਅਸੀਂ ਤਾਂ ਸ਼ਹਿਰ 'ਚ ਡਿਵੈਲਪਮੈਂਟ ਬਹੁਤ ਕਰਾਈ।
ਇਹ ਨਹੀਂ ਆਪਾਂ ਨੂੰ ਪਤਾ ਕੀ ਹੁੰਦਾ ਕੀ ਨਹੀਂ ਹੁੰਦਾ। ਜਾਣ ਦੇ ਬਾਵਜੂਦ ਹੁਣ ਗਲੀ ਬਣਨ ਲੱਗੀ, ਪੰਜ ਮਹੀਨੇ ਹੋ ਗਏ ਗਲੀ ਪੱਟੀ ਨੂੰ। ਤੁਸੀਂ ਸਾਡੇ ਕਮਰਿਆਂ ਦੇ ਲੋ, ਅੰਦਰ ਪਾਣੀ ਵੜ ਵੜ ਕੇ ਸਾਡਾ ਘਰ ਘਰ ਇੰਨਾ ਖਰਾਬ ਹੋਇਆ, ਹਾਲੇ ਤੱਕ ਘਰ ਤੋਂ ਸਫਾਈ ਨਹੀਂ ਹੋ ਰਹੀ। ਇਹ ਇੰਨੇ ਇੰਨਾ ਸਾਡੇ ਕਮਰਿਆਂ 'ਚ ਪਾਣੀ ਸੀ, ਸਾਡਾ ਟੋਟਲ ਸਾਰਾ ਸਮਾਨ ਖਰਾਬ ਹੋਇਆ, ਪੂਰੀ ਗਲੀ ਦਾ ਸਮਾਨ ਖਰਾਬ ਹੋ ਗਿਆ।
ਨਹੀਂ ਤਾਂ ਤੁਹਾਡੇ ਨਹੀਂ ਤਾਂ ਤੁਹਾਡੇ ਜਿਹੜਾ ਪਹਿਲਾਂ ਇਹ ਜਿਹੜਾ ਐਮਸੀ ਕਾਂਗਰਸੀ ਐਮਸੀ ਆ, ਤਾਂ ਉਹ ਉਹ ਉਹ- ਇਹ ਉਹਨੇ ਇਸ ਬਾਰੇ ਕੋਈ ਜਾਂਚ- ਇਹ ਕੀਤਾ ਕੰਪਲੀਟ?
ਹਾਂਜੀ। ਉਹ ਕਦੇ ਆਏ ਨਹੀਂ ਇੱਧਰ, ਕੋਈ ਵੀ ਨਹੀਂ ਆਇਆ। ਆ ਮੁੰਡਾ ਕੰਡਾ ਜ਼ਰੂਰ ਆਉਂਦਾ ਆ, ਇਹ ਪੁੱਛ ਗਿੱਛ ਕੇ ਜਾਂਦਾ ਆ। ਸਾਡੇ ਐਮਸੀ ਇੱਕ ਲੇਡੀਜ਼, ਉਹਨੇ ਕਦੇ ਪੁੱਛਿਆ ਹੀ ਨਹੀਂ ਆ ਕੇ ਵੀ ਤੁਸੀਂ ਕੀ ਹੋਇਆ ਕੀ ਨਹੀਂ ਹੋਇਆ। ਅੱਗੇ ਮੋਨਕਾ ਹੁੰਦੀ ਸੀ, ਉਹ ਕਹਿੰਦਾ ਗੇੜਾ ਮਾਰਨਾ ਨਾ ਕਿ ਹਰ ਇੱਕ ਨੂੰ ਪੁੱਛਣਾ ਉਹਨਾਂ ਨੇ, ਸਫਾਈ ਕਰਾ ਕੇ ਜਾਣੀ। ਸਾ- ਇਹ ਨਹੀਂ ਜੀ ਸਾਨੂੰ ਪਤਾ, ਨਾ ਕਦੇ ਹੋਦੀਆਂ ਸਾਫ਼ ਹੋਈਆਂ।
ਕੀ ਇਹ ਸਿਰਫ ਤਨਖਾਹਾਂ ਦੇ ਉੱਪਰ ਰਹਿ ਗਏ ਆ?
ਤੁਸੀਂ ਦੱਸੋ, ਗਰੀਬ ਬੰਦੇ ਦੇ ਘਰ ਪਾਣੀ ਵੜ ਜਾਊ, ਕਿੱਥੋਂ ਸਮਾਨ ਲੈ ਕੇ ਆਊਗਾ? ਆ ਪੂਰੀ ਗਲੀ, ਸਾਰੇ ਲੋਕਾਂ ਦੇ ਘਰਾਂ 'ਚ ਇੰਨਾ ਪਾਣੀ ਵੜਿਆ ਪਿਆ ਜੀ।
ਕੋਈ ਨਹੀਂ, ਗਲੀ ਬਣੂਗੀ, ਗਲੀ ਬਣੂਗੀ ਪੂਰੇ ਮਟੀਰੀਅਲ।